ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ, ਸਿੱਧੂ, ਜਿਹੜੇ ਇਹਨਾਂ ਦੇ ਲੀਡਰ ਨੇ, ਨਵਜੋਤ ਕੌਰ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ। ਉਹ ਭੈਣ ਜੀ ਕੀ ਕਹਿ ਰਹੇ? ਉਹ ਭੈਣ ਜੀ ਉਹ ਕਹਿੰਦੇ ਪੰਜ ਸੌ ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ ਚਿਹਰਾ ਬਣਨਾ, ਪੰਜ ਸੌ ਕਰੋੜ। ਔਰ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ ਪੰਜਾਬ ਤੁਰੇ ਫਿਰਦੇ ਆ। ਸਰ, ਤੁਸੀਂ ਕਾਂਗਰਸ ਦਾ ਬੇੜਾ ਗਰਕ ਕਰਕੇ ਰੱਖਤਾ, ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਪਾੜ ਕੇ ਰੱਖਤਾ। ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ, ਹਰ ਕਾਂਗਰਸੀ ਨਿਰਾਸ਼ ਹੋ ਗਿਆ। ਤੁਹਾਡੀ ਆਪਸੀ ਧੜੇਬਾਜ਼ੀ ਇੰਨੀ ਹੈ, ਆਪਸੀ ਗੁੱਟਬਾਜ਼ੀ ਇੰਨੀ ਹੈ, ਤੁਹਾਡੇ ਕੋਲ ਕੈਂਡੀਡੇਟ ਨਹੀਂ ਪੂਰੇ ਹੋਏ ਯਾਰ। ਤੁਸੀਂ ਉਦਾਂ ਹੀ ਮਾਰੀ ਜਾਂਦੇ ਹੋ, ਧੱਕੇਸ਼ਾਹੀ ਹੋਈ ਜੀ, ਧੱਕੇਸ਼ਾਹੀ ਹੋਈ। ਆਪਾਂ ਕੀਤਾ ਕੀ ਹੈ ਜੀ? ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ। ਆ ਬਾਜਵੇ ਦਾ ਧੜਾ ਜੀ, ਆ ਸੁੱਖੀ ਦਾ ਧੜਾ ਜੀ, ਔਜਲੇ ਦਾ ਧੜਾ ਜੀ, ਹਰਪ੍ਰਤਾਪ ਦਾ ਧੜਾ ਜੀ, ਆ ਸੁੱਖ ਸਰਕਾਰੀਏ ਦਾ ਧੜਾ ਜੀ। ਸਭ ਧੜਿਆਂ ਦੀ ਰਾਜਨੀਤੀ ਕਰ ਰਹੇ ਹੋ ਤੁਸੀਂ। ਪੰਜਾਬ ਕਿੱਥੇ ਆ ਸਰ? ਪੰਜਾਬ ਦੱਸੋ ਕਿੱਥੇ ਆ? ਪੰਜਾਬ ਕਿੱਥੇ ਆ? ਤੁਹਾਡੇ ਹਲਕੇ ਕਿੱਥੇ ਨੇ? ਜਿਹੜੇ ਸਾਡੀ ਭੈਣ ਦੇ ਦੋਸ਼ ਲਾਏ ਆ ਕੱਲ, ਉਹ ਸਰ ਉਹਨਾਂ ਨੂੰ ਐਵੇਂ ਨਹੀਂ ਲੈਣਾ ਚਾਹੀਦਾ। ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ, ਪਤਾ ਨਹੀਂ ਕਿੰਨੇ ਐਮਐਲਏ ਹੋਣਗੇ, ਕਿੰਨੇ ਐਮਪੀ ਤੁਰੇ ਫਿਰਦੇ ਆ, ਪੰਜ ਸੌ ਕਰੋੜ ਰੁਪਈਆ ਚਾਹੀਦਾ ਤੇ ਸਰ ਕਿਸੇ ਦੇ ਏਜੰਡੇ ਤੇ ਪੰਜਾਬ ਹੈਗਾ? ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਮੁੱਖ ਮੰਤਰੀ ਬਣਨਾ ਹੈ, ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਐਮਐਲਏ ਬਣਨਾ, ਮੈਂ ਐਮਪੀ ਬਣਨਾ ਹੈ। ਆਹ ਪੰਜਾਬ ਦਾ ਤੁਸੀਂ ਹਾਲ ਕਰਤਾ ਸਰ, ਆਪਣੀ ਪਾਰਟੀ ਦਾ ਇਹ ਹਾਲ ਕਰਤਾ। ਇਹਨਾਂ ਸੱਜਣਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਥੋੜਾ ਬਹੁਤਾ ਤੇ ਕਿਤੇ ਪਰਮਾਤਮਾ ਦਾ ਖੌਫ ਖਾਇਆ ਕਰੋ, ਥੋੜਾ ਬਹੁਤਾ। ਤੁਸੀਂ ਉਸ ਪਾਰਟੀ ਦੇ ਵਿੱਚ ਜੇ ਜਿਸ ਪਾਰਟੀ ਨੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ ਹਰ ਤਰ੍ਹਾਂ ਦੀ ਵਧੀਕੀ ਕੀਤੀ ਪਿਛਲੇ ਪਚੱਤਰ ਸਾਲ ਦੇ ਵਿੱਚ, ਵਧੀਕੀਆਂ ਕਰਦੇ ਰਹੇ ਹੋ, ਗੁੰਡਾਗਰਦੀ ਕਰਦੇ ਰਹੇ ਹੋ। ਸਰ, ਮੈਂ ਉਹਨਾਂ ਨੂੰ ਇਸ ਗੱਲ ਦਾ ਚੈਲੰਜ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਤਰਫ ਤੋਂ ਕਿ ਉਹ ਕਹਿੰਦੇ ਕਿ ਸਾਡੇ ਇੱਕ ਐਮਐਲਏ ਤੇ ਪਰਚਾ ਹੋ ਗਿਆ ਸਰਕਾਰੀਆ ਸਾਹਿਬ ਤੇ, ਉਹਨਾਂ ਦੇ ਭਤੀਜੇ ਤੇ ਪਰਚਾ ਹੋ ਗਿਆ, ਧੱਕੇਸ਼ਾਹੀ ਆ, ਇਸ ਕਰਕੇ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ, ਇਲੈਕਸ਼ਨ 'ਚ ਧੱਕੇ ਹੋ ਰਹੇ ਆ। ਅੰਮ੍ਰਿਤਸਰ ਦਿਹਾਤੀ ਦੇ ਵਿੱਚ ਸਰ ਜਿੱਥੇ ਇਲੈਕਸ਼ਨ ਹੋ ਰਹੀ ਆ, ਬਾਬਾ ਬਕਾਲਾ, ਅੱਜ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਕੱਲੇ ਕੱਲੇ ਹਲਕੇ ਦੀਆਂ ਖਬਰਾਂ ਲੱਗੀਆਂ ਕਿ ਕਿੰਨੇ ਕਿੰਨੇ ਜ਼ੋਨ ਉੱਥੇ ਬਲਾਕ ਸੰਮਤੀ ਦੇ ਜਿੱਥੇ ਇਲੈਕਸ਼ਨ ਹੋ ਰਹੀ ਹੈ। ਕਾਂਗਰਸੀ ਦੱਸਣ ਬਾਬੇ ਬਕਾਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਦੱਸਣ ਜੰਡਿਆਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਦੱਸਣ ਕਿ ਮਜੀਠਾ, ਅਟਾਰੀ, ਰਾਜਾ ਸਾਂਸੀ ਨੂੰ ਭਿੰਡੀ ਸੈਦਾਂ ਛੱਡ ਕੇ ਇੱਕ ਝਗੜੇ ਤੋਂ ਬਿਨਾਂ ਅਜਨਾਲਾ 'ਚ ਕਿਸੇ ਬੰਦੇ ਨਾਲ ਕੋਈ ਧੱਕਾ ਹੋਇਆ, ਕਿਸੇ ਨੂੰ ਪੁਲਿਸ ਨੇ ਕੁਝ ਕਿਹਾ, ਕਿਸੇ ਦੀ ਫਾਈਲ ਪਾੜੀ ਆ, ਕਿਸੇ ਦਾ ਪੇਪਰ ਪਾੜਿਆ, ਮੇਰਾ ਚੈਲੰਜ ਹੈ, ਸਾਬਤ ਕਰਕੇ ਦਿਖਾਓ ਕਿੱਥੇ ਧੱਕਾ ਹੋਇਆ। ਮੈਂ ਕੱਲ ਵੀ ਸਵੇਰੇ, ਬੀਤੇ ਕੱਲ ਆਪਾਂ ਪੀਸੀ ਕੀਤੀ ਸੀਗੀ। ਉਸ ਤੋਂ ਬਾਅਦ ਕਾਂਗਰਸ ਦੇ ਆਗੂਆਂ ਨੇ ਇੱਕ ਪੀਸੀ ਕੀਤੀ ਇਲੈਕਸ਼ਨ ਦੇ ਬਾਰੇ ਚ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦੇ ਬਾਰੇ ਚ। ਉਹਨਾਂ ਨੇ ਸਾਡੀ ਪੀਸੀ ਤੋਂ ਬਾਅਦ ਉਹਨਾਂ ਨੇ ਪੀਸੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ, ਕਿਉਂਕਿ ਉਹ ਕਹਿੰਦੇ ਕਿ ਧੱਕੇਸ਼ਾਹੀ ਹੋ ਰਹੀ ਹੈ, ਇਸ ਕਰਕੇ ਕਾਂਗਰਸ ਇਲੈਕਸ਼ਨ ਨਹੀਂ ਲੜੂਗੀ। ਮੈਂ ਇਹਨਾਂ ਸੱਜਣਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਥੋੜਾ ਬਹੁਤਾ ਤੇ ਕਿਤੇ ਪਰਮਾਤਮਾ ਦਾ ਖੌਫ ਖਾਇਆ ਕਰੋ, ਥੋੜਾ ਬਹੁਤਾ। ਤੁਸੀਂ ਉਸ ਪਾਰਟੀ ਦੇ ਵਿੱਚ ਜੇ ਜਿਸ ਪਾਰਟੀ ਨੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ ਹਰ ਤਰ੍ਹਾਂ ਦੀ ਵਧੀਕੀ ਕੀਤੀ ਪਿਛਲੇ ਪਚੱਤਰ ਸਾਲ ਦੇ ਵਿੱਚ, ਹਰ ਤਰ੍ਹਾਂ ਦੀ ਤੁਸੀਂ ਵਧੀਕੀਆਂ ਕਰਦੇ ਰਹੇ ਹੋ, ਗੁੰਡਾਗਰਦੀ ਕਰਦੇ ਰਹੇ ਹੋ। ਸਰ, ਮੈਂ ਉਹਨਾਂ ਨੂੰ ਇਸ ਗੱਲ ਦਾ ਚੈਲੰਜ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਤਰਫ ਤੋਂ ਕਿ ਉਹ ਕਹਿੰਦੇ ਕਿ ਸਾਡੇ ਇੱਕ ਐਮਐਲਏ ਤੇ ਪਰਚਾ ਹੋ ਗਿਆ, ਸਰਕਾਰੀਆ ਸਾਹਿਬ ਤੇ, ਉਹਨਾਂ ਦੇ ਭਤੀਜੇ ਤੇ ਪਰਚਾ ਹੋ ਗਿਆ, ਧੱਕੇਸ਼ਾਹੀ ਆ, ਇਸ ਕਰਕੇ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ, ਇਲੈਕਸ਼ਨ 'ਚ ਧੱਕੇ ਹੋ ਰਹੇ ਆ। ਅੰਮ੍ਰਿਤਸਰ ਦਿਹਾਤੀ ਦੇ ਵਿੱਚ ਸਰ ਜਿੱਥੇ ਇਲੈਕਸ਼ਨ ਹੋ ਰਹੀ ਆ, ਬਾਬਾ ਬਕਾਲਾ, ਅੱਜ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਕੱਲੇ ਕੱਲੇ ਹਲਕੇ ਦੀਆਂ ਖਬਰਾਂ ਲੱਗੀਆਂ ਕਿ ਕਿੰਨੇ ਕਿੰਨੇ ਜ਼ੋਨ ਉੱਥੇ ਬਲਾਕ ਸੰਮਤੀ ਦੇ ਜਿੱਥੇ ਇਲੈਕਸ਼ਨ ਹੋ ਰਹੀ ਹੈ। ਕਾਂਗਰਸੀ ਦੱਸਣ ਬਾਬੇ ਬਕਾਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਦੱਸਣ ਜੰਡਿਆਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਦੱਸਣ ਕਿ ਮਜੀਠਾ, ਅਟਾਰੀ, ਰਾਜਾ ਸਾਂਸੀ ਨੂੰ ਭਿੰਡੀ ਸੈਦਾਂ ਛੱਡ ਕੇ ਇੱਕ ਝਗੜੇ ਤੋਂ ਬਿਨਾਂ ਅਜਨਾਲਾ 'ਚ ਕਿਸੇ ਬੰਦੇ ਨਾਲ ਕੋਈ ਧੱਕਾ ਹੋਇਆ, ਕਿਸੇ ਨੂੰ ਪੁਲਿਸ ਨੇ ਕੁਝ ਕਿਹਾ, ਕਿਸੇ ਦੀ ਫਾਈਲ ਪਾੜੀ ਆ, ਕਿਸੇ ਦਾ ਪੇਪਰ ਪਾੜਿਆ, ਮੇਰਾ ਚੈਲੰਜ ਆ, ਸਾਬਤ ਕਰਕੇ ਦਿਖਾਓ ਕਿੱਥੇ ਧੱਕਾ ਹੋਇਆ। ਜਿਹੜੀ ਅਸਲ ਗੱਲ ਹੈ, ਅਸਲ ਗੱਲ ਕਾਂਗਰਸੀ ਭੱਜ ਗਏ, ਇਲੈਕਸ਼ਨ ਲੜਨ ਤੋਂ ਭੱਜ ਗਏ। ਸਰ, ਕਾਂਗਰਸ ਦੀ ਪਾਟੋ ਧਾੜ। ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ, ਸਿੱਧੂ, ਜਿਹੜੇ ਇਹਨਾਂ ਦੇ ਲੀਡਰ ਨੇ, ਨਵਜੋਤ ਕੌਰ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ। ਉਹ ਭੈਣ ਜੀ ਕੀ ਕਹਿ ਰਹੇ? ਉਹ ਭੈਣ ਜੀ ਉਹ ਕਹਿੰਦੇ ਪੰਜ ਸੌ ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ ਚਿਹਰਾ ਬਣਨਾ, ਪੰਜ ਸੌ ਕਰੋੜ। ਔਰ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ ਪੰਜਾਬ ਤੁਰੇ ਫਿਰਦੇ ਆ। ਸਰ, ਤੁਸੀਂ ਕਾਂਗਰਸ ਦਾ ਬੇੜਾ ਗਰਕ ਕਰਕੇ ਰੱਖਤਾ। ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਵਾੜ ਕੇ ਰੱਖਤਾ। ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ। ਹਰ ਕਾਂਗਰਸੀ ਨਿਰਾਸ਼ ਹੋ ਗਿਆ। ਤੁਹਾਡੀ ਆਪਸੀ ਧੜੇਬਾਜ਼ੀ ਇੰਨੀ ਹੈ, ਆਪਸੀ ਗੁੱਟਬਾਜ਼ੀ ਇੰਨੀ ਹੈ, ਤੁਹਾਡੇ ਕੋਲ ਕੈਂਡੀਡੇਟ ਨਹੀਂ ਪੂਰੇ ਹੋਏ ਯਾਰ। ਤੁਸੀਂ ਉਦਾਂ ਹੀ ਮਾਰੀ ਜਾਂਦੇ ਹੋ, ਧੱਕੇਸ਼ਾਹੀ ਹੋਈ ਜੀ, ਧੱਕੇਸ਼ਾਹੀ ਹੋਈ। ਰਾਜਸਥਾਨ ਦੇ ਵਿੱਚ ਭਿੰਡੀ ਸੈਦਾਂ ਦੇ ਵਿੱਚ ਜੋ ਕਾਂਗਰਸੀਆਂ ਨੇ ਕੀਤਾ, ਆ ਅਮਨਦੀਪ ਹਸਪਤਾਲ ਨਾਲ ਹੈ। ਮੇਰਾ ਇਹਨਾਂ ਨੂੰ ਚੈਲੰਜ ਹੈ, ਜਾ ਕੇ ਵੇਖ ਕੇ ਆਓ ਉਹਨਾਂ ਬੰਦਿਆਂ ਦਾ ਹਾਲ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਜਿਨ੍ਹਾਂ ਨੂੰ ਵੱਢ ਦਿੱਤਾ ਸਾਰਾ। ਪੰਜ ਬੰਦੇ ਉੱਥੇ ਹਸਪਤਾਲ 'ਚ ਦਾਖਲ ਨੇ। ਇਹ ਪਹਿਲਾਂ ਵੀ ਸਰ ਜਦੋਂ ਇਲੈਕਸ਼ਨਾਂ ਹੁੰਦੀਆਂ ਰਹੀਆਂ, ਸਰਪੰਚਾਂ ਦੀਆਂ ਹੋ ਗਈਆਂ, ਬਲਾਕ ਸੰਮਤੀ ਦੀਆਂ ਹੋ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋ ਗਈਆਂ, ਇੱਥੋਂ ਤੱਕ ਕਿ ਕਈ ਵਾਰ ਵਿਧਾਨ ਸਭਾ ਦੀਆਂ ਇਲੈਕਸ਼ਨਾਂ 'ਚ ਵੀ ਲੋਕ ਮਾੜੀ ਪੱਲੀ ਗੱਲ ਤੋਂ ਲੜ ਪੈਂਦੇ ਆਪੋ ਵਿੱਚ। ਇੱਥੇ ਵੀ ਲੜ ਪਏ। ਔਰ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ, ਉਹ ਮੂੰਹ ਬੋਲਦੀ ਤਸਵੀਰ ਅਮਨਦੀਪ ਹਸਪਤਾਲ ਦੇ ਵਿੱਚ ਹੈ।
ਸਰ, ਆਪਣੀ ਗੱਲ ਕਰੋ, ਆਪਣੀ। ਤਰਨਤਾਰਨ ਦੇ ਵਿੱਚ ਜਿਸ ਢੰਗ ਨਾਲ ਕਾਂਗਰਸ ਦਾ ਬੁਰਾ ਹਾਲ ਹੋਇਆ, ਜਿਸ ਢੰਗ ਨਾਲ ਉੱਥੇ ਕਾਂਗਰਸ ਨੇ ਛਿੱਤਰੀ ਦਾਲ ਵੰਡੀ, ਆਪਸੀ ਫੁੱਟਬਾਜੀ, ਪੂਰੇ ਪੰਜਾਬ ਨੂੰ ਪਤਾ ਸਰ। ਤੁਹਾਡੇ ਤੇ ਲੀਡਰ ਕਹਿ ਰਹੇ ਕਿ ਪੰਜ ਪੰਜ ਮੁੱਖ ਮੰਤਰੀ ਆ ਧੜੇ ਬਣੇ ਆ, ਪੰਜ ਸੌ ਕਰੋੜ ਰੁਪਈਆ ਚਾਹੀਦਾ। ਤੁਹਾਡੀਆਂ ਧੜੇਬੰਦੀਆਂ ਕਰਕੇ ਲੋਕ ਨਿਰਾਸ਼ ਹੋ ਗਏ। ਤੁਹਾਡੇ ਨਾਲ ਕੋਈ ਖੜਨਾ ਨਹੀਂ ਚਾਹੁੰਦਾ, ਤੁਹਾਡੇ ਨਾਲ ਕੋਈ ਲੜਨਾ ਨਹੀਂ ਚਾਹੁੰਦਾ, ਤੁਹਾਡੀ ਅਗਵਾਈ 'ਚ ਕੋਈ ਨਹੀਂ ਲੜਨਾ ਚਾਹੁੰਦਾ। ਛੱਡ ਕੇ ਤੁਸੀਂ ਭੱਜ ਗਏ ਜਦੋਂ ਤੁਹਾਨੂੰ ਪਤਾ ਲੱਗਾ ਕਿ ਸਾਡਾ ਹਾਲ ਜਿਹੜਾ ਤਰਨਤਾਰਨ ਵਾਲਾ ਹੋਣ ਜਾ ਰਿਹਾ। ਆਪਾਂ ਕੀਤਾ ਕੀ ਹੈ ਜੀ? ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ। ਆ ਬਾਜਵੇ ਦਾ ਧੜਾ ਜੀ, ਆ ਸੁੱਖੀ ਦਾ ਧੜਾ ਜੀ, ਔਜਲੇ ਦਾ ਧੜਾ ਜੀ, ਹਰਪ੍ਰਤਾਪ ਦਾ ਧੜਾ ਜੀ, ਆ ਸੁੱਖ ਸਰਕਾਰੀਏ ਦਾ ਧੜਾ ਜੀ। ਸਰ, ਧੜਿਆਂ ਦੀ ਰਾਜਨੀਤੀ ਕਰ ਰਹੇ ਹੋ ਤੁਸੀਂ। ਪੰਜਾਬ ਕਿੱਥੇ ਆ ਸਰ? ਪੰਜਾਬ ਦੱਸੋ ਕਿੱਥੇ ਆ? ਪੰਜਾਬ ਕਿੱਥੇ ਆ? ਤੁਹਾਡੇ ਹਲਕੇ ਕਿੱਥੇ ਨੇ? ਜਿਹੜੇ ਸਾਡੀ ਭੈਣ ਦੇ ਦੋਸ਼ ਲਾਏ ਆ ਕੱਲ, ਉਹ ਸਰ ਉਹਨਾਂ ਨੂੰ ਐਵੇਂ ਨਹੀਂ ਲੈਣਾ ਚਾਹੀਦਾ। ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ, ਪਤਾ ਨਹੀਂ ਕਿੰਨੇ ਐਮਐਲਏ ਹੋਣਗੇ, ਕਿੰਨੇ ਐਮਪੀ ਤੁਰੇ ਫਿਰਦੇ ਆ, ਪੰਜ ਸੌ ਕਰੋੜ ਰੁਪਈਆ ਚਾਹੀਦਾ ਤੇ ਸਰ ਕਿਸੇ ਦੇ ਏਜੰਡੇ ਤੇ ਪੰਜਾਬ ਹੈਗਾ? ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਮੁੱਖ ਮੰਤਰੀ ਬਣਨਾ ਹੈ, ਹਰ ਬੰਦਾ ਇਸ ਦੌੜ 'ਚ ਹੈ ਕਿ ਮੈਂ ਐਮਐਲਏ ਬਣਨਾ, ਮੈਂ ਐਮਪੀ ਬਣਨਾ ਹੈ। ਆਹ ਪੰਜਾਬ ਦਾ ਤੁਸੀਂ ਹਾਲ ਕਰਤਾ ਸਰ, ਆਪਣੀ ਪਾਰਟੀ ਦਾ ਇਹ ਹਾਲ ਕਰਤਾ। ਧੱਕੇਸ਼ਾਹੀ ਹੈ, ਤੁਸੀਂ ਸਾਨੂੰ ਕਹਿ ਦਿਓ, ਕਾਂਗਰਸ ਸਾਨੂੰ ਕਹਿ ਰਹੀ ਹੈ ਕਿ ਧੱਕੇਸ਼ਾਹੀ ਕਰਦੇ ਹੋ। ਪੰਜਾਬ ਦੀ ਧਰਤੀ ਤੇ ਤੁਸੀਂ ਕੀ ਨਹੀਂ ਕੀਤਾ ਜੀ? ਤੁਹਾਡੀ ਕਾਂਗਰਸ ਪਾਰਟੀ ਦੇ, ਤੁਹਾਡੀਆਂ ਸਰਕਾਰਾਂ ਨੇ। ਉਹ ਯਾਰ, ਤੁਹਾਨੂੰ ਤੇ ਇਹ ਗੱਲ ਕਹਿਣੀ ਨਹੀਂ ਚਾਹੀਦੀ। ਸਾਡੇ ਪਤਾ ਨਹੀਂ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਹਰੀਕੇ ਪੱਤਣ 'ਚ ਸੁੱਟਤੇ, ਕਿੰਨਾ ਗੁਰਧਾਮਾਂ ਦੇ ਉੱਤੇ ਅਟੈਕ ਕੀਤੇ। ਸਰ, ਤੁਸੀਂ ਕਹਿ ਰਹੇ ਹੋ।